ਇਹਨਾਂ ਦੀ ਜਿਹੜੀ ਇੱਥੇ ਦਾਰੂ ਪੀਂਦੇ ਆ, ਉਹਨੂੰ ਤੋੜੀ ਕਹਿੰਦੇ ਆ। First time toddy in Kerala. ਮੈਨੂੰ ਨਹੀਂ ਪਤਾ ਮੈਂ ਬੈਗ 'ਚ ਰੱਖੂੰਗਾ ਕਿੱਦਾਂ, ਪਰ ਉੱਪਰ ਕਿਸੇ ਤਰੀਕੇ ਫਿੱਟ ਕਰਾਂਗੇ। Nice hair, bro. He has this since childhood. ਜੇ ਪੁਲਿਸ ਫੜਦੀ ਆ ਉਹਨੂੰ ਤਾਂ ਉਹਨੂੰ 1000 ਰੁਪਏ ਦਾ ਫਾਈਨ ਵੀ ਹੋ ਜਾਂਦਾ ਹੈ। ਇੱਧਰ ਦੇਖਦੇ ਪਏ ਆ। ਸੋ ਅੱਜ ਦੂਸਰਾ ਦਿਨ ਹੈ Wayanad 'ਚ ਐਂਡ ਸਵੇਰ ਦੇ ਅਰਾਊਂਡ 6:30 ਹੋਏ ਆ ਤੇ ਹੁਣ ਅਸੀਂ ਜਾ ਰਹੇ ਹਾਂ ਇੱਕ ਟੌਪ ਹਿੱਲ ਪੁਆਇੰਟ ਤੇ, ਜਿੱਥੋਂ ਪੂਰੇ ਬੱਦਲ ਨਜ਼ਰ ਆਉਂਦੇ ਆ, ਪੂਰਾ ਵਿਊ ਬਹੁਤ ਸੋਹਣਾ। ਇੱਥੋਂ ਹੁਣ ਚੜ੍ਹਾਈ ਕਰ ਚੜ੍ਹ ਕੇ 5-10 ਮਿੰਟ, then ਆਪਾਂ ਉੱਥੇ ਟੌਪ ਤੇ ਪਹੁੰਚਾਂਗੇ। ਬਹੁਤ ਘੱਟ ਲੋਕਾਂ ਨੂੰ ਇਸ ਪੁਆਇੰਟ ਬਾਰੇ ਪਤਾ। ਇਹ ਤਾਂ ਪਤੰਦਰ ਜੈਕਟ ਜੁਕਟ ਪਾਈ ਫਿਰਦਾ, ਮੈਂ ਟੀ-ਸ਼ਰਟ 'ਚ ਹੀ ਘੁੰਮ ਰਿਹਾ। ਉਹ ਪਿੱਛੇ ਤੁਸੀਂ ਵਿਊ ਦੇਖ ਸਕਦੇ ਹੋ ਸਾਰਾ। ਸੋ ਅਸੀਂ ਪੂਰੇ ਟੌਪ ਤੇ ਆ ਗਏ ਆ ਇਸ ਮਾਊਂਟੇਨ ਦੇ, ਤੇ ਕੱਲ ਜਿਹੜੇ ਡੈਮ ਤੇ ਗਏ ਸੀਗੇ ਉਹ ਉੱਧਰ ਬੈਕ ਸਾਈਡ ਤੇ ਆ, ਉਧਰੋਂ ਤਾਂ ਐਂਟਰੀ ਬੰਦ ਸੀ। ਉਹ ਨੀਚੇ ਜਿਹੜਾ ਤੁਸੀਂ ਦੇਖ ਰਹੇ ਹੋ ਉਹ ਡੈਮ ਦਾ ਏਰੀਆ, ਐਂਡ ਕਿਉਂਕਿ ਉੱਥੇ ਅਲਾਊਡ ਨਹੀਂ ਹੈਗਾ ਤਾਂ ਕੱਲ ਜਾ ਨਹੀਂ ਪਾਏ ਸੀਗੇ। ਐਂਡ ਉਸ ਸਾਈਡ ਜਿਹੜਾ ਤੁਸੀਂ ਦੇਖ ਰਹੇ ਹੋ ਵਾਈਟ ਨਿੱਕੇ ਨਿੱਕੇ ਦੇਖ ਰਹੇ ਹੋ ਨਾ, ਹਾਂ, ਇਹ ਪਤਾ ਨਹੀਂ ਕੈਪਸੂਲ ਹੋਟਲ ਹੈ ਕਿ ਬਾਕਸ ਹੋਟਲ ਨੇ, ਬਟ ਇੱਕ ਰਾਤ ਦਾ ਰੈਂਟ ਇਹਨਾਂ ਦਾ 42,000 ਰੁਪਏ ਤੋਂ ਸਟਾਰਟ ਹੁੰਦਾ। ਐਂਡ ਮੋਸਟਲੀ ਜਿਹੜੇ ਫੋਰਨਰਸ ਨੇ ਉਹੀ ਸਟੇ ਕਰਦੇ ਨੇ ਕਿਉਂਕਿ ਕਾਫੀ ਮਹਿੰਗਾ। ਐਂਡ ਇਹ ਜਿਹੜਾ ਪੁਆਇੰਟ ਹੈ ਇਹ ਬਹੁਤ ਘੱਟ ਟੂਰਿਸਟ ਨੂੰ ਪਤਾ, ਸਿਰਫ ਲੋਕਲਸ ਨੂੰ ਪਤਾ, ਲੋਕਲਸ ਹੀ ਆਉਂਦੇ ਆ ਇੱਥੇ। ਇਹ ਕਹਿੰਦੇ ਆ ਵੀ one of the best sunrise point ਹੈ ਇਹ, ਕਿਉਂਕਿ ਬੱਦਲ ਇੱਥੇ ਤੱਕ ਆ ਜਾਂਦੇ ਆ। ਅੱਜ ਘੱਟ ਨੇ ਬਟ ਨਾਰਮਲੀ ਆਪਣੀ ਹਾਈਟ ਤੱਕ ਬੱਦਲ ਆ ਜਾਂਦੇ ਆ ਇੱਥੇ। ਸੋ ਸੂਰਜ ਉਹ ਸਾਹਮਣੇ ਵਾਲੇ ਪਾਸਿਓਂ ਨਿਕਲਦਾ ਤੇ ਹੁਣ ਇੱਧਰ ਜਾ ਰਹੇ ਆ ਵੀ ਕੋਈ ਫੋਟੋਆਂ ਵਗੈਰਾ ਖਿੱਚ ਲਈਏ। Nice hair, bro. He has this since childhood.
Yeah. No, no, no.
English, you understand? You have this since childhood? Since childhood you have?
No, man.
You made themselves?
Yes.
Ah, nice. So in the daytime you tie? You keep it open. Keep it open. Nice. So around 7:30 ਹੋਣ ਵਾਲੇ ਸੀਗੇ ਤੇ ਇਹਨੇ ਵੀ ਕੰਮ ਤੇ ਜਾਣਾ ਸੀ ਸ਼ਾਮ ਨੇ, ਤੇ ਤਾਂ ਕਰਕੇ ਫਿਰ ਹੁਣ ਵਾਪਸ ਜਾ ਰਹੇ ਹਾਂ। ਅੱਜ ਸਨਰਾਈਜ਼ ਤਾਂ ਹੋਇਆ ਨਹੀਂ, ਸਨਰਾਈਜ਼ ਦੇਖਣਾ ਸੀ ਪਰ ਕੋਈ ਨਹੀਂ, ਬਟ ਜੋ ਵੀ ਹੈ ਤੇ ਵਧੀਆ ਸੀਗਾ। ਉੱਪਰ ਮੁੰਡੇ ਜਿਹੜੇ ਸੀਗੇ ਉਹ ਵੀ ਚੰਗੇ ਸੀਗੇ, ਫੋਟੋ ਫੋਟੋ ਖਿੱਚੀ ਅਸੀਂ ਨਾਲ। ਤੇ ਹੁਣ ਬਸ ਵਾਪਸ ਜਾ ਰਹੇ ਹਾਂ ਇੱਥੋਂ ਨੀਚੇ। ਇਹਨੂੰ ਪਤੰਦਰ ਨੂੰ ਆਦਤ ਹੈ ਚੱਪਲਾਂ 'ਚ ਵੀ ਤੇਜ਼ ਤੇਜ਼ ਉਤਰੀ ਜਾਂਦਾ, ਮੈਂ ਤਾਂ ਧਿਆਨ ਨਾਲ ਉਤਰ ਰਿਹਾ, ਪੈਰ ਪੂਰ ਨਾ ਸਲਿੱਪ ਹੋਵੇ। ਆਲਮੋਸਟ, ਕਿਉਂਕਿ ਜ਼ਿਆਦਾ ਚੜ੍ਹਾਈ ਨਹੀਂ ਸੀ, 5 ਮਿੰਟ ਦੀ ਚੜ੍ਹਾਈ ਸੀ। ਸੋ ਆਲਮੋਸਟ ਪਹੁੰਚ ਗਏ ਹਾਂ ਇੱਥੋਂ। ਸੋ ਹੁਣ ਇਹ ਗੱਡੀ ਲੈ ਕੇ ਆਇਆ ਸੀਗਾ ਤੇ ਹੁਣ ਅਸੀਂ ਇੱਥੇ ਦਾ ਜਿਹੜਾ ਫੋਰੈਸਟ ਏਰੀਆ ਉੱਥੇ ਜਾਂਦੇ ਪਏ ਹਾਂ। ਉੱਥੇ ਹਾਲਾਂਕਿ ਪੱਕਾ ਨਹੀਂ ਪਤਾ ਵੀ ਪਰਮਿਸ਼ਨ ਮਿਲੂਗੀ ਜਾਂ ਨਹੀਂ ਮਿਲੂਗੀ ਅੰਦਰ ਜਾਣ ਦੀ, ਬਟ ਉੱਥੇ ਪ੍ਰੋਪਰ ਟ੍ਰਾਈਬਸ ਹੁੰਦੀਆਂ, ਜਿਹੜੇ ਆਦੀਵਾਸੀ ਲੋਕ ਹੁੰਦੇ ਆ। ਮੈਂ ਪੂਰੀ ਵੀਡੀਓ 'ਚ ਉਹਨਾਂ ਨੂੰ ਟ੍ਰਾਈਬਸ ਜਾਂ ਟ੍ਰਾਈਬਲ ਪੀਪਲ ਕਹਿ ਕੇ ਕਹੂੰਗਾ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਕਿਸੇ ਨੂੰ ਇੱਦਾਂ ਬੁਰਾ ਲੱਗੇ ਉੱਥੇ। ਸੋ ਜਦੋਂ ਮੈਂ ਟ੍ਰਾਈਬ ਬੋਲਾਂ ਤਾਂ ਮਤਲਬ ਮੈਂ ਉਹਨਾਂ ਦੀ ਗੱਲ ਕਰ ਰਿਹਾ। ਸੋ ਦੇਖਦੇ ਹਾਂ ਉੱਥੇ ਜਾ ਕੇ ਪਰਮਿਸ਼ਨ ਦਿੰਦੇ ਆ ਨਹੀਂ ਦਿੰਦੇ। ਐਂਡ ਸਵੇਰ ਦੇ 10:30 ਵੱਜ ਗਏ, ਮੈਂ ਪੱਗ ਬੰਨ੍ਹ ਕੇ ਹੀ ਸੋ ਗਿਆ ਸੀ ਉੱਥੋਂ ਆਉਣ ਤੋਂ ਬਾਅਦ। ਐਂਡ ਇਹ ਮੇਰੀ ਲੈਫਟ ਸਾਈਡ ਤੇ ਜੋ ਤੁਸੀਂ ਦੇਖ ਰਹੇ ਹੋ ਸਾਰਾ ਫੋਰੈਸਟ ਏਰੀਆ, ਇਹ ਐਮਪੀ ਗਵਰਨਮੈਂਟ ਨੂੰ ਦਿੱਤਾ ਹੋਇਆ। ਐਂਡ ਇਹ ਅੱਜ ਦਾ ਨਹੀਂ ਹੈ, ਜਦੋਂ ਦਾ ਬ੍ਰਿਟਿਸ਼ ਗਵਰਨਮੈਂਟ ਵੱਲੋਂ ਡਿਵੀਜ਼ਨਸ ਕੀਤੀਆਂ ਗਈਆਂ ਸੀ ਜਾਂ ਜਦੋਂ ਬ੍ਰਿਟਿਸ਼ਰਸ ਗਏ ਸੀਗੇ ਉਦੋਂ ਹੀ ਜਦੋਂ ਡਿਵੀਜ਼ਨ ਹੋਈ ਸੀਗੀ, ਉਦੋਂ ਦੀ ਇਹ ਐਮਪੀ ਗਵਰਨਮੈਂਟ ਨੂੰ ਦਿੱਤੀ ਹੋਈ ਹੈ ਜਗ੍ਹਾ। ਸੋ ਆਹ ਸਾਰਾ ਫੋਰੈਸਟ ਏਰੀਆ ਜਿਹੜਾ ਹੈਗਾ ਮੱਧ ਪ੍ਰਦੇਸ਼ ਗਵਰਨਮੈਂਟ ਦਾ ਹੈ। ਹੁਣ ਅਸੀਂ ਜਿਹੜੇ ਏਰੀਆ 'ਚ ਆਏ ਦਾ ਨਾਮ ਹੈ ਸੁਲਤਾਨ ਬਥੇਰੀ ਤੇ ਇਹ Kerela ਦਾ ਸਭ ਤੋਂ ਸਾਫ਼ ਏਰੀਆ ਮੰਨਿਆ ਜਾਂਦਾ, ਸਭ ਤੋਂ ਲੈਸ ਪੋਲਿਊਟਡ ਏਰੀਆ ਮੰਨਿਆ ਜਾਂਦਾ। ਤੇ ਇੱਥੇ ਜੇ ਕੋਈ ਥੁੱਕਦਾ ਵੀ ਹੈ ਤਾਂ ਜੇ ਪੁਲਿਸ ਫੜਦੀ ਹੈ ਉਹਨੂੰ ਤਾਂ ਉਹਨੂੰ 1000 ਰੁਪਏ ਦਾ ਫਾਈਨ ਵੀ ਹੋ ਜਾਂਦਾ ਹੈ। ਐਂਡ ਥੁੱਕਣੇ ਕੇ ਇਲਾਵਾ ਔਰ ਕਿਆ ਚੀਜ਼?
और पोल्यूटेड वो वेस्ट है ना, वेस्ट मटेरियल।
ਹਾਂ, ਅਗਰ ਮਤਲਬ ਜੇ ਕੋਈ ਕੂੜਾ ਵਗੈਰਾ ਵੀ ਸੁੱਟਦਾ ਤਾਂ ਉਹਨੂੰ ਵੀ ਫਾਈਨ ਲੱਗਦਾ ਮੋਟਾ। ਤੇ ਇਹ Kerela ਦਾ ਸਭ ਤੋਂ ਲੈਸ ਪੋਲਿਊਟਡ ਏਰੀਆ ਕਹਿ ਲਓ ਉਹ ਜਗ੍ਹਾ ਹੈ।
सारा सीसीटीवी में है।
ਐਂਡ ਸਾਰਾ ਸੀਸੀਟੀਵੀ ਨਾਲ ਕਵਰਡ ਹੈ। ਐਂਡ ਜੇ ਤੁਸੀਂ ਕੈਲੀਕਟ ਤੋਂ ਇੱਧਰ ਨੂੰ ਆਉਂਦੇ ਹੋ ਤਾਂ ਤੁਹਾਨੂੰ ਬੱਸਸ ਸੁਲਤਾਨ ਬਥੇਰੀ ਦੇ ਨਾਮ ਤੋਂ ਹੀ ਮਿਲਣਗੀਆਂ। ਮਤਲਬ ਜੇ ਤੁਸੀਂ ਇੱਥੇ ਆ ਰਹੇ ਹੋ ਤਾਂ ਬੱਸਸ ਦੀ ਉਸ ਬੱਸ 'ਚ ਹੀ ਬੈਠੋ ਜਿਹੜੀ ਸੁਲਤਾਨ ਬਥੇਰੀ ਸਾਈਡ ਜਾਂਦੀ ਹੋਵੇ। ਐਂਡ ਆਹ ਇੱਕ ਇਸ ਸਾਈਡ ਚਰਚ ਦੇਖ ਸਕਦੇ ਹੋ। ਇਧਰ ਆ ਤੁਸੀਂ ਆਹ ਲੇਡੀ ਦੇਖ ਸਕਦੇ ਹੋ, ਇਹ ਸਾਰੇ ਟ੍ਰਾਈਬਲ ਲੋਕ ਨੇ, ਜਿਹੜੇ ਆਦੀਵਾਸੀ ਲੋਕ ਨੇ ਉਹੀ ਨੇ। ਐਂਡ ਇਸ ਲੇਡੀ ਦੇ ਵੀ ਕੰਨਾਂ 'ਚ ਜਿਵੇਂ ਉਹ ਰਿੰਗ ਪਾਏ ਹੁੰਦੇ ਆ, ਹੁਣ ਤਾਂ ਕੱਢੇ ਹੋਏ ਆ because ਬਹੁਤ ਜ਼ਿਆਦਾ ਮੈਨੂੰ ਲੱਗਦਾ 85-90 ਸਾਲ ਦੀ ਮੈਨੂੰ ਆਂਟੀ ਲੱਗਦੀ ਪਈ ਹੈ ਇਹ। ਐਂਡ ਇੱਥੇ ਐਵਰੇਜ ਏਜ ਇਤਨੀ ਹੈ 95 9 90 ਅਬਵ।
90 above होगा।
ਐਂਡ ਇਹਨਾਂ ਦੀ ਐਵਰੇਜ ਜਿਹੜੀ ਉਮਰ ਹੈ ਉਹ 90 ਦੇ ਨੇੜੇ ਤੇੜੇ ਹੀ ਹੈ। ਇਹ ਸਾਰਾ ਏਰੀਆ ਟ੍ਰਾਈਬਸ ਨਾਲ ਭਰਿਆ ਹੋਇਆ ਹੈ। ਹਾਲਾਂਕਿ ਇਹ ਲੋਕਾਂ 'ਚ ਘੁਲ ਮਿਲ ਗਏ ਤਾਂ ਕਰਕੇ ਥੋੜੇ ਕੱਪੜੇ ਵਗੈਰਾ ਪਾਉਣ ਦੀ ਇਹਨਾਂ ਨੂੰ ਸੈਂਸ ਆ ਗਈ ਹੈ, ਅਦਰਵਾਈਜ਼ ਪਹਿਲਾਂ ਬਿਲਕੁਲ ਇਹ ਆਪਣੇ ਤਰੀਕੇ ਦੇ ਨਾਲ ਹੀ ਘੁੰਮਦੇ ਹੁੰਦੇ ਸੀ। ਐਂਡ 2 ਮਿੰਟ ਜਸਟ ਰੁਕੇ ਸੀ ਸੋ that ਮੈਂ ਤੁਹਾਨੂੰ ਦਿਖਾ ਦੇਵਾਂ ਇਹਨਾਂ ਦੀ ਜਿਹੜੀ ਇੱਥੇ ਦਾਰੂ ਪੀਂਦੇ ਆ ਉਹਨੂੰ ਤੋੜੀ ਕਹਿੰਦੇ ਆ, TODDY। And ਇਹ ਪੋਸਟ ਆਫਿਸ ਨਿੱਕਾ ਜਿਹਾ ਤੇ ਆਹ ਇੱਕ toddy shop. Bro, you sell toddy?
Yeah.
It is this?
Ah, natural. Yes. Both coconut.
So ये दोनों कोकोनट है और घर पे बनाते हो?
Yes. घर पे?
You make it at home?
Not from home. It is not by making. It is from the coconut tree.
So people buy it like this. It's natural.
Yes. It's natural. Natural white.
Natural alcohol from coconut tree.
Natural alcohol. Yeah.
Ah, okay. What's price?
It's 140 per liter.
Have you drink it?
No, I drink.
Never.
I drink, but now I am not drinking.
Never. Ah, 140 per liter.
Per liter 140.
Ah.
Per glass 40 rupees.
ഇത് തെങ്ങ പനയോ?
തെങ്ങ് ഇവിടെ പനയില്ല.
I thought it will be some bottle or something, but it's very, very unique.
And it is not making from home. It's making from coconut.
Ah, okay.
Do you know the coconut which is making the before the coconut it will be like a flower.
Uh-huh. Uh-huh.
Okay, it will cut and that flower will
Uh-huh.
That inflorescence.
give the wine.
Okay, thank you. Nice to meet you, bro.
Okay. Do you want to taste?
Yeah, just a little bit.
Okay.
I don't mind. I never drink it. I hope it is fine.
I didn't know like from coconut tree this comes. So first time toddy in Kerala. That's so weird taste. <laughs>
In the morning it will be sweet. Afternoon it will be stronger. It will not be sweet.
So every day there is fresh.
Yeah, every day it will be.
And after if you throw it at the end of the day.
It is fresh. It is coming yesterday.
Okay.
It will be strong.
So more old, more strong.
Yes, 48 hours.
48 hours, then you throw it.
Yes.
Ah. Thank you.
You from?
Punjab.
Punjab. Okay.
Thank you, Karan. What's your name?
Okay. Okay. Vivek.
Vivek. Thank you, Vivek.
Okay.
Nice to meet you. So ਮੈਂ ਸੋਚ ਰਿਹਾ ਸੀ ਵੀ ਕੋਈ ਬੋਟਲ ਵਗੈਰਾ ਚ ਦਿੰਦੇ ਹੋਣਗੇ, ਤਾਂ ਇਹ ਬਾਲਟੀਆਂ 'ਚ ਹੀ ਪਾਈ ਰੱਖੇ ਆ ਯਾਰ। ਬਹੁਤ ਟੇਸਟ ਵਾਸ ਵੈਰੀ ਵੀਅਰਡ, ਬੜਾ ਅਜੀਬ ਜਿਹਾ ਸਵਾਦ ਸੀ, ਜਿਵੇਂ ਚਾਵਲ, ਨਾਰੀਅਲ, ਪਤਾ ਨਹੀਂ ਮੈਂ ਕਿੱਦਾਂ ਦੱਸਾਂ। ਚਲੋ ਵਧੀਆ, ਮੈਂ ਸੋਚ ਰਿਹਾ ਸੀ ਮੈਂ ਐਕਸਪੀਰੀਅੰਸ ਨਹੀਂ ਕੀਤਾ, ਵਧੀਆ ਮੈਂ ਰੁਕ ਗਿਆ। ਸੁਗਮਨੋ ਐਂਡ ਦੁਕਾਨ ਵਾਲਾ ਬੰਦਾ ਕਹਿੰਦਾ ਵੀ ਇੱਧਰ ਬਾਹਰ ਨਾ ਜਾਇਓ, because ਇੱਕ ਹਫ਼ਤੇ ਪਹਿਲਾਂ ਹੀ ਇੱਧਰ ਸ਼ੇਰ ਆਇਆ ਸੀਗਾ, ਸ਼ੇਰ ਦੇਖਿਆ ਗਿਆ ਸੀ। ਸੋ ਕਹਿੰਦਾ ਵੀ ਗੱਡੀ ਚੋਂ ਬਾਹਰ ਨਾ ਜਾਇਓ ਇਸ ਸਾਈਡ ਤੇ, ਵੀ ਸੇਫ ਨਹੀਂ ਹੈਗਾ। ਐਂਡ ਤੁਸੀਂ ਦੇਖੋ ਵੀ ਜਿਹੜੀ ਉਹ ਤੋੜੀ ਹੈ ਇਹਨਾਂ ਦੀ, ਦਾਰੂ ਹੈ ਜਿਹੜੀ ਨੈਚੁਰਲ ਹੈ, ਮਤਲਬ ਇਹਨਾਂ ਨੂੰ ਕੋਈ ਪ੍ਰੋਸੈਸਿੰਗ ਨਹੀਂ ਕਰਨੀ ਪੈਂਦੀ, ਕੁਝ ਨਹੀਂ ਕਰਨਾ ਪੈਂਦਾ। ਨੈਚੁਰਲ ਜਿਹੜਾ ਨਾਰੀਅਲ ਦਾ ਪੇੜ ਹੁੰਦਾ ਉਹ ਤੋਂ ਹੀ ਬਣਦੀ ਹੈ ਐਂਡ ਉਹੀ ਇਹ ਡਾਇਰੈਕਟਲੀ ਸੈਲ ਕਰਦੇ, ਕੋਈ ਛੇੜਛਾੜ ਨਹੀਂ ਕਰਦੇ। ਤਾਂ ਹੀ Kerela ਨੂੰ ਗੋਡਸ ਓਨ ਕੰਟਰੀ ਵੀ ਕਿਹਾ ਜਾਂਦਾ, because ਸਾਰਾ ਕੁਝ ਆਲਮੋਸਟ ਇੱਥੇ ਨੈਚੁਰਲੀ ਹੈ। ਤੁਸੀਂ ਬਾਰਾਸਿੰਗਾ ਵੇਖ ਸਕਦੇ ਹੋ। ਸਹੀ ਹੈ। ਭੱਜ ਗਏ, ਸਾਨੂੰ ਵੇਖ ਕੇ ਭੱਜ ਗਏ ਗੱਡੀ ਨੂੰ ਨਾ, ਇੱਧਰ ਦੇਖਦੇ ਪਏ ਆ। ਸੋ ਹੁਣ ਇੱਥੇ ਰੁਕੇ ਆ ਫੋਰੈਸਟ ਦੇ ਕੋਲੇ ਹੀ ਤੇ ਆਹ ਸ਼ਾਪ ਹੈ ਇੱਥੇ ਮਸਾਲਿਆਂ ਦੀ, ਤੇ ਚਾਹ ਪੱਤੀ ਜਾਂ ਕੌਫੀ ਲੈਣੀ ਹੋਵੇ ਜੇ ਕਿਸੇ ਨੇ ਤਾਂ ਉਹ ਸਾਰੀਆਂ ਆਈਟਮਸ ਲਿਖੀਆਂ ਹੋਈਆਂ, ਬਨਾਨਾ ਚਿਪਸ ਵਗੈਰਾ ਜੋ ਇੱਥੇ ਦੇ ਨੈਚੁਰਲ ਮਿਲਦੇ ਆ। ਐਂਡ ਉਹ ਗਿਆ ਜੇ ਅੰਦਰ, ਮੈਂ ਉਹਨੂੰ ਭੇਜਿਆ, ਮੈਂ ਕਿਹਾ ਵੀ ਜੇ ਮੈਂ ਤੇਰੇ ਨਾਲ ਗਿਆ ਪਹਿਲਾਂ ਤਾਂ ਉਹਨਾਂ ਨੇ ਮੈਨੂੰ ਟੂਰਿਸਟ ਵਾਲਾ ਜਿਹੜਾ ਰੇਟ ਆ ਉਹ ਲਾਣਾ, ਤੂੰ ਪਹਿਲਾਂ ਰੇਟ ਪੁੱਛ ਕੇ ਆ ਜਾ ਕੇ। ਸੋ ਹੁਣ ਗਿਆ ਹੋਇਆ ਅੰਦਰ, ਦੇਖਦੇ ਹਾਂ ਕੀ ਪ੍ਰਾਈਸ ਆਂਦਾ, ਤੇ ਜਿੱਦਾਂ ਹੀ ਬੁਲਾਉਂਦਾ ਤਾਂ ਫਿਰ ਜਾਨਾ ਮੈਂ ਨਾਲ ਤੇ ਦੇਖਦੇ ਹਾਂ। ਸੋ ਆ ਗਿਆ ਬੁਲਾਣ। How much यहाँ पे स्पाइसेस भी मिल जाएंगे? हाँ।
Pepper.
ये अच्छा ब्लैक पेपर। हाँ, इसके अलावा कौन कौन से हैं?
Cardamom, cinnamon.
हाँ,
This one inside another. This one banana chips.
And ये सब कुछ Kerala का ही है?
Yes,
Everything is from Kerala. How much is this?
One 250 gram, 90 rupees.
250. It's 250 grams.
Yeah.
All are this
That's half kg.
Half kg.
180.
180. What's the difference between these?
That's green tea.
And what's the price of this?
240.
Huh?
240.
240. 1 kg?
1 kg.
I'll take one of this. And huh?
Two packet is inside. It's two packets, five half
Huh.
Half kg, half kg.
Coffee?
kg, half kg.
Coffee?
Coffee.
You can take this one. It's loose one. How much you get?
I can't take more now because I'll have more heavy luggage at the time.
Ah, okay. Then take half kg.
No, this how much? This is coffee?
Yeah, 440 kg.
How much is price? Huh?
440 kg.
440 kg. And which variety is this? This is
Turmeric powder.
All from Kerala.
Yeah.
ਸੋ ਆਹ ਖਰੀਦੇ ਆਹ ਬਨਾਨਾ ਚਿਪਸ ਨੇ ਇੱਥੇ ਦੇ ਲੋਕਲ, ਆਹ ਚਾਹ ਪੱਤੀ ਇੱਥੇ ਦੀ, ਐਂਡ ਆਹ ਕੁਝ ਇੱਥੇ ਦੇ ਸਪੈਸ਼ਲ ਮਸਾਲੇ, ਐਂਡ ਆਹ ਕਾਫੀ। ਕਾਫੀ ਇਹ 250 ਗ੍ਰਾਮ ਹੋਣੀ ਆ, 250 ਪਤਾ ਨਹੀਂ 200, ਕਿਉਂਕਿ ਮੇਰੇ ਕੋਲ ਲਗੇਜ ਜ਼ਿਆਦਾ ਹੈ ਤਾਂ ਮੈਂ ਜ਼ਿਆਦਾ ਸਮਾਨ ਨਹੀਂ ਲੈ ਸਕਦਾ, ਨਹੀਂ ਤਾਂ ਓਵਰਵੇਟ ਹੋ ਜਾਣਾ। ਆਲਰੇਡੀ ਮੇਰਾ ਬੈਗ ਬਹੁਤ ਭਾਰਾ ਹੈ। ਤੁਸੀਂ ਸਾਰਾ ਦੇਖ ਸਕਦੇ ਹੋ, ਆਹ ਡਰਾਈਡ ਕੀਵੀ, ਆਹ ਵਾਲਨਟਸ ਤੇ ਸਾਰੇ ਡਰਾਈ ਫਰੂਟਸ ਤੇ ਹੋਰ ਮਸਾਲੇ ਵਗੈਰਾ। ਐਂਡ ਡਿਫਰੈਂਸ ਤੁਸੀਂ ਮਸਾਲਿਆਂ 'ਚ ਉਦੋਂ ਹੀ ਫੀਲ ਕਰ ਸਕਦੇ ਹੋ ਜਦੋਂ ਤੁਸੀਂ ਆ ਕੇ ਇੱਥੇ ਦਾ ਫੂਡ ਟੇਸਟ ਕਰੋਗੇ। ਸੋ ਟੋਟਲ ਜਿਹੜਾ ਇਹਨਾਂ ਦਾ ਬਿੱਲ ਆਇਆ ਉਹ 680 ਰੁਪਏ ਆਇਆ ਬਸ। ਮੈਨੂੰ ਨਹੀਂ ਪਤਾ ਮੈਂ ਬੈਗ 'ਚ ਰੱਖੂੰਗਾ ਕਿੱਦਾਂ, ਪਰ ਉੱਪਰ ਕਿਸੇ ਤਰੀਕੇ ਫਿੱਟ ਕਰਾਂਗੇ। ਸਟਿਲ ਦੇਖੋ ਥੋੜ੍ਹਾ ਜਿਹਾ ਸਮਾਨ ਲਿਆ ਫਿਰ ਵੀ ਲਿਫਾਫਾ ਕਿੰਨਾ ਭਰ ਗਿਆ। Thank you, bye. So forest ਜਾਣ ਦੀ ਤਾਂ ਪਰਮਿਸ਼ਨ ਨਹੀਂ ਮਿਲੀ because ਉੱਥੇ ਸਿਰਫ ਜਿਹੜੀਆਂ ਸਰਕਾਰੀ ਜਾਂ ਫੋਰੈਸਟ ਦੀਆਂ ਗੱਡੀਆਂ ਆਉਂਦੀਆਂ ਉਹੀ ਅਲਾਊਡ ਨੇ। ਬਟ ਹੁਣ ਅਸੀਂ ਇੱਥੇ ਆ ਵਾਈਲਡ ਲਾਈਫ ਸੈਂਚੁਰੀ ਹੈ, ਇੱਥੇ ਘੁੰਮ ਰਹੇ ਹਾਂ। ਐਂਡ ਇਸ ਤੋਂ ਬਾਅਦ ਮੈਂ ਵਾਪਸ ਜਾਣਾ ਕੈਲੀਕਟ, ਸੋ ਮੈਨੂੰ ਡ੍ਰੌਪ ਕਰ ਦੂਗਾ। ਐਂਡ ਕਾਫੀ, ਚਾਹ ਐਂਡ ਸਪਾਈਸਿਸ ਵਗੈਰਾ ਬਾਈ ਕਰਨੇ ਸੀ, ਮੈਂ ਉਹ ਕਰ ਲਏ। ਸੋ ਫੋਰੈਸਟ ਉਹਨਾਂ ਨੇ ਟ੍ਰਾਈਬਸ ਕੋਲ ਜਾਣ ਨਹੀਂ ਦਿੱਤਾ ਐਂਡ ਸਾਰਾ ਇੱਥੇ ਏਰੀਆ ਫੋਰੈਸਟ ਏਰੀਆ ਹੀ ਹੈ, wild life and forest. So ਇੱਥੇ ਹੋਰ ਕੁਝ ਜ਼ਿਆਦਾ ਕਰਨ ਨੂੰ ਨਹੀਂ ਸੀਗਾ ਐਂਡ ਮੈਂ ਕੈਲੀਕਟ ਵੀ ਜਾਣਾ ਵਾਪਸ, ਸੋ ਮੈਂ ਕਿਹਾ ਵੀ ਮੈਨੂੰ ਬੱਸ ਸਟੈਂਡ ਹੀ ਛੱਡ ਦੇ। ਸੋ ਆ ਇਹਨਾਂ ਦਾ ਲੋਕਲ ਬੱਸ ਸਟੈਂਡ ਤੁਸੀਂ ਦੇਖ ਸਕਦੇ ਹੋ, ਕਾਫੀ ਖੁੱਲ੍ਹਾ ਡੁੱਲਾ ਤੇ ਵੱਡਾ ਹੈ। ਤੇ ਇੱਥੋਂ ਮੈਂ ਬਾਲੂਸ਼ਹਿਰੀ ਏਰੀਆ ਪੈਂਦਾ, ਉੱਥੇ ਦੀ ਬੱਸ ਲੈਣੀ ਹੈ। ਡੋਲਾ ਕੇ ਦਿਨ ਇੱਧਰੋਂ ਚੱਲਦੇ ਹਾਂ।